ਹਾਂਜੀ ਮਿੱਤਰੋ, ਦੇਖ ਸਕਦੇ ਹੋ ਪੋਨੀ। ਕਹਿੰਦੇ ਇਹ ਆ ਨੂਰੇ ਬਾਕਰਪੁਰ ਵਾਲੇ ਦਾ ਬੱਚਾ। ਤੇ ਛੋਟੀ ਨਸਲ ਦੀਆਂ ਭੇਡਾਂ। ਤੇ ਇੱਕ ਇੱਧਰ ਘੋੜੀ ਦੇਖ ਸਕਦੇ ਹੋ, ਜਿਹਦੇ ਨਾਲ ਬੱਚਾ ਘੁੰਮਦਾ ਫਿਰਦਾ ਇਹਦਾ। ਬਾਕੀ ਦੋ ਆ ਖੜੇ ਨੇ ਪੋਨੀ, ਤੇ ਇਹ ਹੈਗਾ ਸਟਾਲੀਅਨ। ਛੋਟੇ ਛੋਟੇ ਘੋੜੇ ਨੇ ਬਾਈ। ਆਹ ਦੇਖ ਲਓ, ਅਸੀਂ ਇੱਥੇ ਖੜੇ ਆ, ਉੱਚੇ ਆ। ਤੇ ਇਹਨਾਂ ਦਾ ਕੱਦ ਦੇਖੋ। ਤੇ ਬਾਈ ਜੇ ਕਿਸੇ ਨੇ ਦੇਖਣਾ ਹੈ ਤਾਂ ਬਾਕਰਪੁਰ ਵਾਲਿਆਂ ਦੇ ਸਟੱਡ ਫਾਰਮ ਤੇ ਆ ਗਿਆ ਕਾਲਾ ਕਾਂਟਾ। ਇਹ ਘੋੜਾ ਬਾਈ ਕਾਲਾ ਕਾਂਟਾ। ਦੇਖ ਸਕਦੇ ਹੋ ਬਾਈ, 70-72 ਇੰਚ ਕੱਦ ਆ, ਵਿਜੇ ਰਾਜ ਘੋੜਾ ਕਹਿੰਦੇ ਨੇ ਇਹਨੂੰ। ਇਹ ਸਾਰਾ ਬਾਈ ਫਾਰਮ ਆ, ਘੋੜੀ ਘੋੜੇ ਰੱਖੇ ਵੇ ਆ। ਤੇ ਕਾਲਾ ਕਾਂਟਾ ਮਸ਼ਹੂਰ ਘੋੜਾ, ਵੀਡੀਓ ਲਾਉਂਗਾ ਉਹਦੀ ਵੀ ਵਿੱਚ ਮੈਂ, ਉਹ ਵੀ ਇਸੇ ਫਾਰਮ ਤੇ ਆ ਚੁੱਕੇ ਆ। ਇੱਧਰ ਨੂਰਾ ਬਾਕਰਪੁਰ ਵਾਲਾ ਖੜਾ, ਬਾਕੀ ਘੋੜੀਆਂ ਦਾ ਸ਼ੌਂਕ ਐਨ ਗੱਡਮ ਹੈ। ਤੇ ਜਿਹੜਾ ਘੋੜਾ ਤੁਹਾਨੂੰ ਦਿਖਾਇਆ ਮੈਂ, 72 ਇੰਚ ਕੱਦ ਵਿਜੇ ਰਾਜ ਘੋੜਾ, ਇਹ ਉਹਦੀ ਵਛੇਰੀ ਆ। ਤੇ ਬਾਕੀ ਬਾਈ ਆਹ ਘੋੜੀ ਖੜੀ ਆ, ਇਹ ਹੈਗੀ ਆ ਸੂਣ ਵਾਲੀ। ਦੇਖੋ ਬਾਈ, ਨਗੀਨੇ ਨੇ ਜਾਨਵਰ ਸਾਰੇ। ਇਹ ਨੀਲਾ ਘੋੜਾ ਤੇ ਕੱਦ ਇਹਦਾ ਵੀ 65-65 ਇੰਚ ਲੱਗਦਾ। ਦੰਦੀ ਵੱਢਦਾ ਮਾੜਾ ਜਿਹਾ, ਇਹ ਭੈੜਾ ਜਾਨਵਰਾਂ 'ਚ। ਬਾਕੀ ਘੋੜੇ ਤੁਸੀਂ ਦੇਖ ਸਕਦੇ ਹੋ ਤਗੜੇ, ਕਾਲੇ ਪੈਰ, ਨੀਲਾ ਰੰਗ ਹੋਵੇ ਤੇ ਸ਼ੌਕੀਨ ਨਾ ਹੋਵੇ ਘੋੜਾ। ਇੱਧਰ ਨੀਲੇ ਘੋੜੇ ਦੇ ਨਾਲ ਹੀ ਖੜਾ ਬਾਈ ਨੂਰੇ ਬਾਕਰਪੁਰ ਵਾਲੇ ਲੈਜੈਂਡ ਘੋੜੇ ਦਾ ਬੱਚਾ ਹੈ। ਬਿਊਟੀ ਚੈੱਕ ਕਰ ਸਕਦੇ ਹੋ, ਗੁਲਾਬੀ ਪੰਨ ਚੈੱਕ ਕਰ ਸਕਦੇ ਹੋ ਬੱਚੇ ਦਾ। ਤੇ ਕੰਨ ਦੇਖੋ, ਥੋੜੇ ਕੈਮਰੇ 'ਚ ਆ ਨਹੀਂ ਰਹੇ ਕੰਨ, ਕੰਨ ਫੁੱਲ ਜੋੜ ਕੇ ਖੜਾ। ਹੁਣ ਚੈੱਕ ਕਰੋ, ਨੂਰੇ ਬਾਕਰਪੁਰ ਵਾਲੇ ਦਾ ਵਛੇਰਾ ਹੈ।
ਪੈਡਕ ਵੀ ਬਹੁਤ ਸੋਹਣੇ ਬਣਾਏ ਹੋਏ ਆ। ਤੇ ਇੱਧਰ ਖੜਾ ਬਾਈ ਕਾਲੇ ਕਾਂਟੇ ਦਾ ਵਛੇਰਾ, ਨਾਲ ਖੜਾ ਨੂਰੇ ਬਾਕਰਪੁਰ ਵਾਲੇ ਦਾ ਵਛੇਰਾ। ਆਹ ਕਾਲੇ ਕਾਂਟੇ ਦਾ ਵਛੇਰਾ, ਦੋਹੇ ਇਕੱਠੇ ਹੀ ਛੱਡੇ ਹੋਏ ਨੇ। ਜਾਨਵਰ ਬਹੁਤ ਸੋਹਣੇ ਰੱਖੇ ਹੋਏ ਆ, ਬਾਬਾ ਨਜ਼ਰ ਤੋਂ ਬਚਾਵੇ। ਬਾਈ ਤੁਸੀਂ, ਇਹਨਾਂ ਨੇ ਰੱਖੀਆਂ ਵੀ ਆ ਸਾਹੀਵਾਲ ਗਾਵਾਂ। ਸਾਹੀਵਾਲ ਦੇ ਨਾਲ ਨਾਲ ਇੱਕ ਛੋਟੀ ਜਿਹੀ ਗਾਂ ਦੇਖ ਸਕਦੇ ਹੋ, ਉਹਦਾ ਕੱਦ ਇੰਨਾ ਕੁ ਰਹਿੰਦਾ, ਫੁੱਲ ਅਡਲਟ ਗਾਂ ਹੈ ਇਹ, ਪੂਰੀ ਅਡਲਟ ਗਾਂ ਹੈ। ਬੱਚਾ ਦਿੱਤਾ ਹੋਇਆ, ਇਹਦਾ ਬੱਚਾ ਵੀ ਕੋਲ ਖੜਾ। ਸ਼ੌਂਕ ਹੈ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ। ਇਹੀ ਗਾਂ ਜੇ ਆਪ ਲੈਣ ਜਾਈਏ ਨਾ, ਘੱਟੋ ਘੱਟ 2-2.5 ਲੱਖ ਦੀ ਹੋਣੀ ਆ। ਮਿੱਤਰੋ, ਬਾਕਰਪੁਰ ਤੋਂ ਬਾਅਦ ਆਪਾਂ ਪਹੁੰਚ ਗਏ ਸੀ ਪਿੰਡ ਰਜਿੰਦਰਗੜ੍ਹ ਆਪਣੇ ਬਾਪੂ ਕੋਲੇ। ਤੇ ਬਾਪੂ ਨਾਲ ਯਾਰੀ ਬੜੀ ਪੁਰਾਣੀ ਹੈ। ਤੇ ਇੱਧਰ ਗਾਂ ਖੜੀ ਆ, ਅੱਛਾ ਉਹ ਬੜੀ ਬਰੀਡ ਵਾਲੀ ਗਾਂ ਰੱਖੀ ਆ। ਤੇ ਇੱਧਰ ਬਾਈ ਘੋੜੀਆਂ ਰੱਖੀਆਂ ਬਾਪੂ ਨੇ। ਘੋੜੀ ਥੋੜੀ ਜਿਹੀ ਅੱਥਰੀ ਜ਼ਿਆਦਾ ਪੈਂਦੀ ਆ ਬੰਦੇ ਨੂੰ। ਨਖਰਾ ਚੈੱਕ ਕਰੋ ਘੋੜੀ ਦਾ, ਘੋੜੀ ਨਖਰੇ ਮਾਰਦੀ ਆ ਤੇ ਕਚੀਚੀ ਲੈ ਕੇ ਪੈਂਦੀ ਆ। ਤੇ ਇੱਧਰ ਵਛੇਰੀ ਚੈੱਕ ਕਰੋ। ਨਖਰਾ ਦੇਖੋ ਮਾਵਾਂ ਧੀਆਂ ਦਾ।